ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਨਵੀਂ ਰੈਸਪੀ ਬਣਾਉਣ ਲੱਗੇ ਆ ਆਲੂ ਦੀ ਤੇ ਚਿੜਵੜੇ ਨਾਲ ਸੂਜੀ। ਆ ਅਸੀਂ ਸੂਜੀ ਲੈ ਲਈ ਆ, ਚਿੜਵੜੇ ਪਹਿਲਾਂ ਭਿਉਂ ਕੇ ਰੱਖਣੇ ਆ ਤਾਂ ਕਿ ਉਹ ਸੌਫਟ ਜਿਹੇ ਹੋ ਜਾਣ ਫਿਰ। ਤੇ ਆਲੂ ਅਸੀਂ ਪਹਿਲਾਂ ਹੀ ਉਬਾਲ ਲਏ ਸੀਗੇ। ਤੇ ਇਹਦੇ ਨਾਲ ਆ ਪੁਦੀਨਾ, ਚਾਟ ਮਸਾਲਾ, ਜੀਰਾ, ਲਾਲ ਮਿਰਚ ਤੇ ਨਮਕ। ਹੁਣ ਆਪਾਂ ਕੜਾਹੀ 'ਚ ਥੋੜ੍ਹਾ ਜਿਹਾ ਤੇਲ ਪਾ ਲਿਆ ਆ। ਉਹਦੇ ਤੋਂ ਬਾਅਦ ਆਪਾਂ ਵਿੱਚ ਨਾ ਇਹਦੇ ਮਸਾਲੇ ਪਾਵਾਂਗੇ। ਤੇਲ ਨੂੰ ਥੋੜ੍ਹਾ ਗਰਮ ਹੋ ਲੈਣ ਦਈਏ।
ਠੀਕ ਹੈ, ਸਭ ਤੋਂ ਪਹਿਲਾਂ ਕੀ ਪਾਉਣਾ ਹੁੰਦਾ ਇਹਦੇ ਵਿੱਚ?
ਸਾਰਿਆਂ ਨਾਲੋਂ ਪਹਿਲਾਂ ਆਪਾਂ ਪਾਵਾਂਗੇ ਜੀਰਾ। ਜੀਰਾ ਥੋੜ੍ਹਾ ਜਿਹਾ ਜਦੋਂ ਭੁੰਨ ਹੋ ਜਾਊਗਾ, ਫਿਰ ਉਹਦੇ ਵਿੱਚ ਹੌਲੀ ਹੌਲੀ ਕਰਕੇ ਸਾਰੇ ਮਸਾਲੇ ਪਾ ਲੈਣੇ ਆ।
ਪਰ ਅੱਜ ਸਰਗੁਣ ਨੂੰ ਨਹੀਂ ਮੈਂ ਦੱਸਿਆ ਕਿ ਕੁਝ ਬਣਦਾ ਪਿਆ ਹਜੇ ਤੱਕ।
ਕਿਉਂ?
ਸਰਗੁਣ ਫਿਰ ਰਸੋਈ ਚੋਂ ਨਹੀਂ ਨਿਕਲਦਾ।
ਕੀ ਬਣਿਆ?
ਹਾਂ, ਇਹ ਤਾਂ ਹੈ।
ਉਹ ਸਰਗੁਣ ਆ ਗਿਆ।
ਮੈਂ ਪਿੱਛੇ ਦੇਖਦਾ ਕੀ ਬਣਦਾ।
ਤੈਨੂੰ ਪਤਾ ਲੱਗ ਗਿਆ ਸਰਗੁਣ ਕੀ ਬਣਦਾ?
ਅੱਜ ਬਹੁਤ ਵਧੀਆ ਰੈਸਪੀ ਬਣਾਉਣ ਲੱਗੇ ਅਸੀਂ।
ਦੱਸੋ।
ਉਹ ਵੀ ਤੈਨੂੰ ਬੜੀ ਜੰਮੀ ਲੱਗਣੀ ਆ, ਜਿੱਦਾਂ ਕੱਲ੍ਹ ਜੰਮੀ ਲੱਗੀ।
ਆਲੂ ਦੀ, ਆਲੂ ਦੀ ਤੇ ਸੂਜੀ ਦੀ ਤੇ ਆਹ ਵੇ ਚਿੜਵੜੇ।
ਪਾ ਲਿਆ ਸਾਰਾ ਸਮਾਨ?
ਹਾਂ, ਬਸ ਹੁਣ ਇਹਦੇ ਵਿੱਚ ਨਾ ਪਾਣੀ ਪਾ ਦੇਣਾ ਆ।
ਇਹਨੂੰ ਜ਼ਿਆਦਾ ਨਹੀਂ ਭੁੰਨਣਾ ਹੁੰਦਾ, ਥੋੜਾ ਹੀ ਭੁੰਨਣਾ ਹੁੰਦਾ।
ਥੋੜਾ ਹੀ। ਹੁਣ ਇਹ 'ਚ ਸੂਜੀ ਪਾ ਦੇਣੀ ਆਪਾਂ। ਹੁਣ ਆਹ ਜਿੱਦਾਂ ਥੋੜਾ ਜਿਹਾ ਨਾ ਸਖਤ ਜਿਹਾ ਹੋ ਜਾਊਗਾ ਨਾ, ਫਿਰ ਇਹਦਾ ਆਪਾਂ ਆਟਾ ਗੁੰਨਣਾ ਆ।
ਓਕੇ। ਇਹ ਸੂਜੀ ਤਾਂ ਉਦਾਂ ਵੀ ਫੁੱਲ ਜਾਣੀ, ਫਿਰ ਸਖਤ ਹੋਈ ਜਾਣੀ।
ਹਾਂ, ਚੰਗੀ ਤਰ੍ਹਾਂ ਇਹਨੂੰ ਕਰ ਲੈਣਾ, ਜਿੱਦਾਂ ਆਪਾਂ ਸੂਜੀ ਦਾ ਕੜਾਹ ਵੀ ਬਣਾਈਦਾ ਹੁੰਦਾ ਨਾ।
ਹੂੰ।
ਬਸ ਇੰਨਾ ਕੀ ਕਰਨਾ ਇਹਨੂੰ, ਫਿਰ ਇਹਨੂੰ ਬੰਦ ਕਰਕੇ ਤੇ ਠੰਡਾ ਕਰ ਲੈਣਾ ਆ।
ਕਿੰਨਾ ਰਹਿ ਗਿਆ?
ਬਸ ਹੋ ਗਿਆ, ਥੋੜਾ ਟਾਈਮ ਹੀ ਲੱਗਣਾ ਹੁਣ। ਹੁਣ ਇਹਨੂੰ ਠੰਡਾ ਹੀ ਕਰਕੇ ਨਾ ਫਿਰ ਇਹਦੇ ਵਿੱਚ ਸਾਰਾ ਕੁਝ ਮਿਕਸ ਕਰ ਲੈਣਾ, ਆਲੂ ਵੀ ਤੇ ਚਿੜਵੜੇ ਵੀ।
ਖੁਸ਼ਬੂ ਬਹੁਤ ਅੱਛੀ ਆ ਰਹੀ ਅੱਜ ਹੀ।
ਸਰਗੁਣ, ਤੈਨੂੰ ਖੁਸ਼ਬੂ ਆਉਂਦੀ ਤਾਂ ਹੀ ਤੂੰ ਰਸੋਈ ਵੱਲ ਭੱਜਦਾ ਹਨਾ, ਕਿ ਕੁਛ ਬਣਦਾ ਜ਼ਰੂਰ।
ਤੁਸੀਂ ਨੂੰ ਕਿੱਦਾਂ ਪਤਾ ਚੱਲਿਆ?
ਸਾਨੂੰ ਪਤਾ ਲੱਗ ਜਾਂਦਾ ਹੈ।
ਸਾਨੂੰ ਪਤਾ ਲੱਗ ਜਾਂਦਾ, ਸਰਗੁਣ ਨੂੰ ਸਮਝ ਆ ਗਈ ਕੁਛ ਬਣਦਾ ਪਿਆ।
ਚਲ ਥੋੜੀ ਦੇਰ ਹੁਣ ਇਹਨੂੰ ਠੰਡਾ ਹੋਣ ਲਈ ਰੱਖ ਦਿੰਦੇ ਆ। ਆਵੇ ਭਾਬੀ, ਹੁਣ ਹੋ ਗਈ ਨਾ ਜਿੱਦਾਂ ਆਹ ਸੌਫਟ ਜਿਹਾ ਹੋ ਗਿਆ, ਆਟਾ ਬਣ ਗਿਆ ਇਹਦਾ।
ਹੂੰ। ਹਾਂ, ਠੰਡਾ ਹੋ ਕੇ ਹੋ ਗਿਆ ਨਾ।
ਇਹ ਸੂਜੀ, ਹਾਂ।
ਚੰਗੀ ਤਰ੍ਹਾਂ ਠੰਡਾ ਕਰਕੇ ਫਿਰ ਵਧੀਆ ਬਣਦਾ।
ਹਾਂਜੀ, ਵਧੀਆ ਬਣਿਆ ਜ਼ਿਆਦਾ। ਲੋਕੋ ਹਰਾ ਹਲਕਾ ਜਿਹਾ ਹੋ ਗਿਆ।
ਹੁਣ ਇਹਦੇ ਵਿੱਚ ਆਪਾਂ ਨਾ ਜਿਹੜੇ ਆ ਆਲੂ ਸੀਗੇ, ਇਹ ਵੀ ਵਿੱਚ ਹੀ ਮੈਸ਼ ਕਰ ਲੈਣੇ।
ਤੇ ਚਿਰਵੜੀ ਕਦੋਂ ਪਾਉਣੀ?
ਪਹਿਲਾਂ ਇਹਨੂੰ ਚੰਗੀ ਤਰ੍ਹਾਂ ਰਲਾ ਕੇ ਨਾ ਫਿਰ ਵਿੱਚ ਚਿੜਵੜੇ ਪਾ ਦੇਣੇ।
ਸਰਗੁਣ ਦੇ ਕਿੱਦਾਂ ਵਿੱਚ ਫੜ।
ਸਰਗੁਣ ਇੱਧਰ
ਸਰਗੁਣ, ਇੱਧਰ ਹੋ ਜਾ।
ਚਿੜਵੜੇ ਪਾ ਲਏ ਵਿੱਚ ਬਸ। ਹੁਣ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲੈਣਾ।
ਟੇਸਟੀ ਤਾਂ ਬਣਦਾ ਹੀ ਪਿਆ।
ਟੇਸਟੀ ਤਾਂ ਬਹੁਤ ਆ, ਤੈਨੂੰ ਤਾਂ ਵੈਸੇ ਵੀ ਸਾਰਾ ਕੁਝ ਹੀ ਟੇਸਟੀ ਲੱਗਦਾ। ਬਸ ਹੁਣ ਹੋ ਗਿਆ ਨਾ ਇਹ ਚੰਗੀ ਤਰ੍ਹਾਂ।
ਹੂੰ।
ਭਾਬੀ ਤੇਲ ਦੇ ਦਿਓ।
ਆ ਇੱਧਰ ਵੇ।
ਬਸ ਹੁਣ ਇਹ ਤਿਆਰ ਆ।
ਹੂੰ। ਆ ਮੈਨੂੰ ਫੜਾ ਦਿਓ ਇੱਧਰ, ਭਾਂਡੇ ਸਾਰੇ ਖਾਲੀ ਹੋ ਗਏ।
ਹੁਣ ਇਹਦੇ ਛੋਟੇ ਛੋਟੇ ਬਾਉਲ ਜਿਹੇ ਬਣਾ ਕੇ ਨਾ ਫਿਰ ਆਪਾਂ ਇਹਨੂੰ ਤਲ ਲੈਣਾ।
ਹੂੰ। ਤੇਲ ਗਰਮ ਰੱਖ ਦਿੱਤਾ ਸੀਗਾ।
ਬਸ ਉਹ ਚੱਲਾ ਨਹੀਂ ਗਰਮ।
ਛੇਤੀ ਬਣਾਓ ਛੇਤੀ।
ਸਰਗੁਣ ਨੂੰ ਇਹਦਾ ਕਿੰਨਾ ਛੇਤੀ ਬਾਉਲ ਇਹਦੇ 'ਚ ਬਣਾ ਕੇ ਰੱਖਣੇ।
ਨਹੀਂ, ਨਾਲ ਨਾਲ ਹੀ ਬਣਾਈ ਜਾਣੇ ਆ, ਇੰਨੇ ਵੀ ਕੋਈ ਨਹੀਂ ਹੈਗਾ। ਚਾਹੇ ਇਹਦੀ ਸ਼ੇਪ ਇੱਦਾਂ ਹੀ ਰਹਿਣ ਦਿਓ, ਚਾਹੇ ਇਦਾਂ ਕਰਕੇ ਵਿੱਚ ਗੋਲ ਜਿਹਾ ਬਣਾ ਲਓ। ਸੋਹਣੀ ਬਣਦੀ ਨਾ ਸ਼ੇਪ ਇੱਦਾਂ।
ਕੋਈ ਵੀ ਸ਼ੇਪ ਦੇ ਸਕਦੇ ਆ ਨਾ।
ਹਾਂ, ਕੋਈ ਵੀ ਦੇ ਸਕਦਾ ਸ਼ੇਪ ਇਹਨੂੰ।
ਸਟਾਰ ਸੇ ਬਣਾਓ ਸਟਾਰ।
ਸਟਾਰ ਵੀ ਬਣਾ ਲਾਂਗੇ।
ਸਰਗੁਣ ਨੇ ਜਦੋਂ ਬਣਾਉਣੇ ਨੇ
ਥੋੜੇ ਬਣਾ ਕੇ ਰੱਖ ਲਈਏ ਜਦ ਤੱਕ ਤੇਲ ਗਰਮ ਹੁੰਦਾ।
ਹਾਂ।
ਫੜਾ ਦੋ ਫਿਰ ਭਾਂਡਾ ਕੋਈ।
ਤੇਲ ਗਰਮ ਹਜੇ ਹੋਣ ਤੇ ਥੋੜਾ ਟਾਈਮ ਲੱਗ ਜਾਣਾ।
ਥੋੜੇ ਬਾਉਲ ਜਿਹਾ ਬਣਾ ਲੈਣੇ, ਥੋੜੇ ਆਹ ਸ਼ੇਪ ਦੇ ਬਣਾ ਲੈਣੇ ਨੇ। ਜੋ ਸਰਗੁਣ ਨੂੰ ਅੱਛਾ ਲੱਗੂਗਾ, ਸਰਗੁਣ ਉਹੀ ਖਾ ਲਊਗਾ।
ਸਟਾਰਟ।
ਆਹ ਤਿੰਨ ਤਰ੍ਹਾਂ ਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਬਣ ਗਈਆਂ ਨਾ।
ਆਈ ਖਾ ਜਾਂਦੇ ਆ।
ਤੈਨੂੰ ਕਿਹੜੀ ਪਸੰਦ ਆ ਸਾਰਿਆਂ ਨਾਲੋਂ ਜ਼ਿਆਦਾ? ਇਹ ਵਾਲੀ ਤੂੰ ਹੀ ਖਾ ਲਈ ਫਿਰ।
ਮੈਨੂੰ ਤੈਨੂੰ ਤੈਨੂੰ
ਤਿੰਨ।
ਤਿੰਨੋਂ ਪਸੰਦ ਆ ਕਹਿੰਦਾ। ਇਹ ਤਾਂ ਤਿੰਨ।
ਪਾ ਹੁਣ ਤੇਲ ਹੋ ਗਿਆ ਗਰਮ। ਚੱਲ ਸਰਗੁਣ ਦੀ ਪਸੰਦ ਦੀ ਪਹਿਲਾਂ ਪਾ ਦਿੰਦੇ ਨਾ ਵਿੱਚ।
ਹੂੰ।
ਸਾਰੀਆਂ। ਅੱਛੀ ਖੁਸ਼ਬੂ ਹੁਣ ਆ ਰਹੀ ਹੈ ਜਾਂਦੀ।
ਅੱਛੀ ਖੁਸ਼ਬੂ ਆ ਰਹੀ ਹੈ ਸਭ ਨੂੰ।
ਇਹਨੂੰ ਨਾ ਆਪਾਂ ਜਿੱਦਾਂ ਇਦਾਂ ਬਣਾ ਕੇ 4-5 ਦਿਨ ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਹਾਂ।
ਹੂੰ। ਠੀਕ।
ਜਿੱਦਾਂ ਥੋੜੇ ਬਣਾ ਲਿਆ, ਫਿਰ ਜਦੋਂ ਫੇਰ ਮਨ ਕੀਤਾ ਫੇਰ ਬਣਾ ਕੇ ਖਾ ਸਕਦੇ ਹਾਂ ਚਾਹ ਦੇ ਨਾਲ। ਵੈਸੇ ਵੀ ਹੁਣ ਜਿੱਦਾਂ ਬਾਰਿਸ਼ ਹੁੰਦੀ ਰਹਿੰਦੀ ਤਾਂ ਦਿਲ ਤਾਂ ਕੁਛ ਨਾ ਕੁਛ ਖਾਣ ਨੂੰ ਕਰਦਾ ਹੀ ਰਹਿੰਦਾ ਫਿਰ।
ਹੂੰ।
ਬਣ ਗਿਆ ਵਾ, ਕਿੱਦਾਂ ਲਾਲ ਹੋ ਗਿਆ ਨਾ।
ਹੂੰ।
ਬਸ ਇੰਨੇ ਕੀ ਕਰਨਾ ਆ, ਹੋ ਗਿਆ ਰੈਡੀ ਬਸ।
ਜਦੋਂ ਵੀ ਕੋਈ ਚੀਜ਼ ਬਣਦੀ, ਸਰਗੁਣ ਦੀ ਪਲੇਟ ਪਹਿਲਾਂ ਰੈਡੀ ਹੁੰਦੀ ਹੈ ਨਾ।
ਤੇ ਖਾਣਾ ਤਾਂ ਪਹਿਲਾਂ ਸਰਗੁਣ ਨਹੀਂ ਹੁੰਦਾ ਨਾ।
ਸਰਗੁਣ ਨੇ ਹੋਰ ਕਿਸੇ ਨੂੰ ਪਹਿਲਾਂ ਖਾਣਾ ਹੀ ਨਹੀਂ ਦੇਣਾ।
ਆਓ।
ਬਸ ਆ ਗਏ, ਆ ਗਏ।
ਬਹੁਤ ਟੇਸਟੀ ਆ। ਤੁਸੀਂ ਸਾਰੇ ਬਣਾਓ, ਚਾਹ ਨਾਲ ਖਾਓ। Bye bye.